ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬਾਂਧ ਟੁੱਟ ਗਿਆ ਜੀ, ਬਿਲਕੁਲ ਲਾਗੋਂ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ੍ਹ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਜੀ ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੇ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬਾਂਧ ਟੁੱਟ ਗਿਆ ਜੀ, ਬਿਲਕੁਲ ਲਾਗੋਂ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ੍ਹ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਜੀ।
ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਆ ਜਾਂਦਾ ਫੇਰ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਆ ਜਾਂਦਾ ਫੇਰ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਹੋ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਿਨਾਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਿਨਾਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋਂ ਪਿੰਡ ਦੇ ਸਾਹਮਣੇ ਤੋਂ, ਭਿਨਾਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਿਨਾਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ। ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਹੋ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਿਨਾਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਿਨਾਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋਂ ਪਿੰਡ ਦੇ ਸਾਹਮਣੇ ਤੋਂ, ਭਿਨਾਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਿਨਾਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ।
ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਿਨਾਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਿਨਾਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਿਨਾਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਿਨਾਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ। ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਤੇ।
ਇਹ ਤਾਂ ਕੁਦਰਤੀ ਖੜ ਗਿਆ ਜੀ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਿਨਾਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਿਨਾਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਿਨਾਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਿਨਾਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ।
ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਤੇ।
ਇਹ ਤਾਂ ਕੁਦਰਤੀ ਖੜ ਗਿਆ ਜੇ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਤੇ।
ਇਹ ਤਾਂ ਕੁਦਰਤੀ ਖੜ ਗਿਆ ਜੇ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬੰਦ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇੱਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਇਹ ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਤੇ।
ਇਹ ਤਾਂ ਕੁਦਰਤੀ ਖੜ ਗਿਆ ਜੇ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬਾਂਧ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ ਦੇ ਵੀਰ ਸਾਥੀ ਦੇਖ ਰਿਹਾ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ ਜੀ, ਤਾਂ ਕਿ ਇੱਥੇ ਕੰਟਰੋਲ ਹੋ ਸਕੇ, ਆਪਾਂ ਇਹਨੂੰ ਬੰਨ ਸਕੀਏ, ਜ਼ਿਆਦਾ ਨੁਕਸਾਨ ਨਾ ਹੋਏ। ਜੋ ਵੀ ਵੀਰ ਦੇਖ ਰਿਹਾ, ਜਲਦੀ ਤੋਂ ਜਲਦੀ ਪਹੁੰਚੋ ਜੀ ਇੱਥੇ ਸਾਰੇ ਵੀਰ। ਧੰਨਵਾਦ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੀਰ ਦਾ ਟਰੈਕਟਰ ਡਿੱਗ ਪਿਆ ਯਾਰ, ਟਰਾਲਾ ਪਾਇਆ ਹੋਇਆ ਮਗਰ, ਡੈਂਪਰ ਚੱਕਣ ਲੱਗਿਆ, ਇਧਰੋਂ ਬੰਨ ਬਹਿ ਗਿਆ ਤੇ ਚਲੋ ਵਾਹਿਗੁਰੂ ਦੀ ਕਿਰਪਾ ਰੱਖੇ ਯਾਰ, ਹਨਾ।
ਇੱਥੇ ਰੱਖ ਬਈ, ਇੱਥੇ ਰੱਖੋ, ਇੱਥੇ ਖੋਰ ਮਾਰਦਾ।
ਬਾਬਾ ਨਾਨਕ ਕਿਰਪਾ ਕਰੇ, ਭਰਾ ਦਾ ਟਰੈਕਟਰ ਸੇਫ ਨਿਕਲ ਜੇ ਯਾਰ। ਬਾਕੀ ਲੱਗੇ ਹੋਏ ਸਾਰੇ ਭਰਾ, ਰੰਗੇ ਵਾਲੇ ਪਾਸੇ ਡਿੱਗ ਪਿਆ ਸੀਗਾ ਜੀ ਤੇ ਡਰਾਈਵਰ ਦੀ ਬੱਚਤ ਰਹਿ ਗਈ, ਮਗਰ ਟਰਾਲਾ ਹੈਗਾ ਟਰੈਕਟਰ ਦੇ।
ਇਹ ਤਾਂ ਕੁਦਰਤੀ ਖੜ ਗਿਆ ਜੇ, ਗਾਂਹ ਲੱਗ ਜਾਂਦਾ ਫਿਰ।
ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਘੱਗਰ ਦਾ ਜਿਹੜਾ ਖਤਰਾ ਵਾ ਹੁਣ ਇਹਨਾਂ ਪਿੰਡਾਂ ਨੂੰ ਹੋ ਸਕਦਾ ਹੈ। ਸਰਦੂਲਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਪਿੰਡ ਭਨਿਆਰੀ ਦੇ ਵਿੱਚ ਘੱਗਰ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਘੱਗਰ ਟੁੱਟਣ ਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ ਤੱਕ ਵੀ ਇਹ ਪਾਣੀ ਪਹੁੰਚ ਸਕਦਾ ਹੈ, ਜਿਸ ਤੋਂ ਬਾਅਦ ਲੋਕ ਮਦਦ ਦੀ ਗੁਹਾਰ ਆ ਜਿਹੜੀ ਉਹ ਲਗਾ ਰਹੇ ਨੇ। ਸੋ ਇਹ ਜਿਹੜੀ ਘੱਗਰ ਹੈ, ਇਹ ਪਟਿਆਲਾ ਤੱਕ ਜਾਂਦੀ ਹੈ ਤੇ ਉਸ ਤੋਂ ਅੱਗੇ ਪਟਿਆਲਾ ਦੇ ਕਈ ਪਿੰਡ ਵੀ ਘੱਗਰ ਤੋਂ ਅੱਜ ਜਿਹੜੇ ਉਸ ਦੇ ਬਹਾਵ ਤੋਂ ਡਰ ਰਹੇ ਹਨ, ਕਿਉਂਕਿ ਘੱਗਰ ਕਿਸੇ ਸਮੇਂ ਵੀ ਜੇਕਰ ਟੁੱਟਦੀ ਹੈ ਤਾਂ ਪਟਿਆਲਾ ਡੁੱਬਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖੋ ਜੀ, ਭਨਿਆਰੀ ਵਾਲਾ ਬਾਂਧ ਟੁੱਟ ਗਿਆ ਜੀ, ਬਿਲਕੁਲ ਲਾਗੋ ਪਿੰਡ ਦੇ ਸਾਹਮਣੇ ਤੋਂ, ਭਨਿਆਰੀ ਸਾਈਡ ਤੋਂ 20-25 ਫੁੱਟ ਦਾ ਪਾੜ ਪੈ ਗਿਆ ਜੀ। ਜੋ ਵੀ ਭਨਿਆਰੀ।